ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਚੋਣਾਂ ਦੇ ਨਤੀਜੇ ਆਉਣੇ ਸ਼ੁਰੂ ਹੋਏ। ਜਿਵੇਂ ਹੀ ਨਤੀਜੇ ਆਉਣੇ ਸ਼ੁਰੂ ਹੋਏ, ਕਈ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਸੀ ਉਹ ਹਾਰਨ ਤੋਂ ਬਾਅਦ ਉਹਨਾਂ ਦੇ ਸਮਰਥਕ ਮਾਯੂਸੇ ਗਏ ਤੇ ਕਈਆਂ ਨੇ ਢੋਲ ਢਮੱਕੇ ਨਾਲ ਜਿੱਤ ਦਾ ਜਸ਼ਨ ਮਨਾਇਆ। ਇੱਥੇ ਹੀ ਆਮ ਆਦਮੀ ਪਾਰਟੀ ਜਿਹੜੀ ਸੱਤਾ ਧਿਰ ਸੀ, ਉਹ ਲਗਾਤਾਰ ਦਾਅਵੇ ਕਰਦੀ ਸੀ ਕਿ ਅਸੀਂ ਲੋਕਾਂ ਦੇ ਬਹੁਤ ਜ਼ਿਆਦਾ ਕੰਮ ਕਰਾਏ ਆ, ਅਸੀਂ ਲੋਕਾਂ ਦੇ ਬਹੁਤ ਜ਼ਿਆਦਾ ਹਰਮਨ ਪਿਆਰੇ ਆ ਤੇ ਅਸੀਂ ਸਾਰੀਆਂ ਹੀ ਸੀਟਾਂ ਜਿਹੜੀਆਂ ਉਹ ਜਿੱਤਾਂਗੇ, ਸਾਰੀਆਂ ਹੀ ਸੀਟਾਂ ਦੇ ਉੱਤੇ ਲੋਕ ਸਾਡੇ ਹੱਕ ਦੇ ਵਿੱਚ ਫਤਵਾ ਦੇਣਗੇ। ਪਰ ਆਖਰ ਨੂੰ ਅਕਾਲੀ ਦਲ ਜਿਵੇਂ ਮਾਲਵੇ ਦੇ ਵਿੱਚ ਉੱਭਰ ਕੇ ਸਾਹਮਣੇ ਆਇਆ, ਗਵਾਚੀ ਹੋਈ ਸਾਖ ਆ ਜਿਹੜੀ ਉਹ ਉਹਨਾਂ ਨੇ ਦੁਬਾਰਾ ਪ੍ਰਾਪਤ ਕੀਤੀ ਆ। ਇੱਥੋਂ ਇਹ ਚੀਜ਼ ਸਾਹਮਣੇ ਇਹ ਚੀਜ਼ ਸਾਹਮਣੇ ਆ ਗਈ ਕਿ ਆਮ ਆਦਮੀ ਪਾਰਟੀ ਲਈ ਵੀਹ ਸੌ ਸਤਾਈ ਦਾ ਜਿਹੜੇ ਦਰਵਾਜ਼ੇ ਆ ਉਹ ਲੋਕ ਤਕਰੀਬਨ ਤਕਰੀਬਨ ਇੰਨੇ ਸੌਖੇ ਨਹੀਂ ਰੱਖਣਗੇ। ਵੀਹ ਸੌ ਸਤਾਈ ਦਾ ਜਿਹੜੀ ਗੇਮ ਆ ਉਹ ਜਿੱਤਣ ਲਈ ਅੱਡੀ ਚੋਟੀ ਦਾ ਜ਼ੋਰ ਲਾਉਣਾ ਪਊਗਾ। ਆਪਣੀ ਲੀਡਰਸ਼ਿਪ ਜਿਹੜੀ ਦਿੱਲੀ ਤੋਂ ਬੈਠ ਕੇ ਪੰਜਾਬ ਨੂੰ ਜਿਹੜੀ ਰੈਗੂਲੇਟ ਕਰਨਾ ਚਾਹੁੰਦੀ ਆ, ਉਸ ਦੇ ਵਿੱਚ ਤਬਦੀਲੀਆਂ ਕਰਨੀਆਂ ਪੈਣਗੀਆਂ। ਇਹ ਸਾਰਾ ਕੁਝ ਕਰਨ ਦੇ ਬਾਵਜੂਦ ਪੰਜਾਬ ਦੇ ਵਿੱਚ ਇੱਕ ਤਬਕਾ ਕਾਂਗਰਸ ਦਾ ਜਿਹੜਾ ਲਗਾਤਾਰ ਇਹ ਮੰਗ ਕਰ ਰਿਹਾ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਹਰਾ ਕੇ ਚਰਨਜੀਤ ਸਿੰਘ ਚੰਨੀ ਨੂੰ ਜਿਹੜਾ ਕਾਂਗਰਸ ਦਾ ਪ੍ਰਧਾਨ ਬਣਾਇਆ ਜਾਵੇ ਤੇ ਕਾਂਗਰਸ ਫੇਰ ਹੀ ਜਿਹੜੀ ਇੱਥੋਂ ਉੱਭਰ ਸਕਦੀ ਆ। ਪਰ ਇਹ ਸਭ ਦੇ ਬਾਵਜੂਦ, ਇਹ ਸਾਰੀਆਂ ਚੀਜ਼ਾਂ ਦੇ ਬਾਵਜੂਦ ਅਕਾਲੀ ਦਲ ਅੱਜ ਗੇਮ ਦੇ ਵਿੱਚ ਵਾਪਸ ਦਿਖਾਈ ਦਿੱਤਾ। ਦੋ ਹਜ਼ਾਰ ਸਤਾਰਾਂ ਤੋਂ ਜਿਹੜੀ ਸਾਖ ਅਕਾਲੀ ਦਲ ਦੀ ਗਵਾਚ ਚੁੱਕੀ ਸੀ ਉਹ ਵਾਪਸ ਬਹਾਲ ਕਰਾਉਣ ਦੇ ਲਈ ਲਗਾਤਾਰ ਸੁਖਬੀਰ ਸਿੰਘ ਬਾਦਲ, ਉਸਦੇ ਜਿਹੜੇ ਹੋਰ ਜਿਹੜੇ ਹਮਾਇਤੀ ਆ ਉਹ ਲਗਾਤਾਰ ਜੂਝ ਰਹੇ ਸੀ। ਤੇ ਜਦੋਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਹੋ ਰਹੇ ਸੀ, ਉਦੋਂ ਵੀ ਧਰਾਤਲ ਦੇ ਉੱਤੇ ਲੜਦੇ ਝਗੜਦੇ ਕਾਗਜ਼ ਖਾਤਰ ਜਾਂ ਫਿਰ ਜਿਹੜੀ ਸੱਤਾ ਧਿਰ ਦੀਆਂ ਜਿਹੜੀਆਂ ਧੱਕੇਸ਼ਾਹੀਆਂ ਵਿਰੁੱਧ ਬੋਲਦੇ। ਹਾਲਾਂਕਿ ਜਿਹੜੀ ਆਫੀਸ਼ੀਅਲੀ ਜਿਹੜੀ ਆਫੀਸ਼ੀਅਲੀ ਜਿਹੜੀ ਪਾਰਟੀ ਆ ਉਹ ਪਾਰਟੀ ਆ ਵਿਰੋਧੀ ਧਿਰ ਦੇ ਵਿੱਚ ਕਾਂਗਰਸ, ਪਰ ਜੇਕਰ ਗੱਲ ਕੀਤੀ ਜਾਵੇ ਦਿਖਾਈ ਕਿਹੜੀ ਪਾਰਟੀ ਦੇ ਰਹੀ ਸੀ, ਦਿਖਾਈ ਦੇ ਰਹੀ ਸੀ ਅਕਾਲੀ ਦਲ। ਅਕਾਲੀ ਦਲ ਹੀ ਇੱਕਣੇ ਮੜਿੱਕਣੇ ਲੈ ਰਹੀ ਸੀ ਪਾਰਟੀ ਦੇ ਨਾਲ। ਪਰ ਆਖਰ ਨੂੰ ਜਿਹੜੇ ਚੋਣ ਨਤੀਜੇ ਆਏ ਆ, ਜਿਹੜੀ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਟੀਮ ਵੱਲੋਂ, ਉਹਨਾਂ ਦੇ ਯੂਥ ਪ੍ਰਧਾਨ ਵੱਲੋਂ ਮਿਹਨਤ ਕੀਤੀ ਗਈ, ਉਹ ਰੰਗ ਲਿਆਈ। ਸੰਗਰੂਰ ਦੇ ਵਿੱਚੋਂ ਸੰਗਰੂਰ ਦੇ ਵਿੱਚੋਂ ਆਮ ਆਦਮੀ ਪਾਰਟੀ ਬਾਰੇ ਕੋਈ ਸੋਚ ਵੀ ਨਹੀਂ ਸਕਦਾ ਸੀ ਕਿ ਆਮ ਆਦਮੀ ਪਾਰਟੀ ਹਾਰ ਜਾਊਗੀ, ਪਰ ਉੱਥੇ ਵੀ ਕਈ ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਤੀਜੇ ਤੀਜੇ ਨੰਬਰ ਤੇ ਖਿਸਕ ਗਈ ਆ। ਖਾਸ ਕਰਕੇ ਜਗਰਾਵਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੰਦਾ ਹਾਲ ਆ। ਜਗਰਾਵੀਂ ਉਹੀ ਸ਼ਹਿਰ ਆ ਜਿਹੜਾ ਰਾਜਵੀਰ ਜਵੰਦੇ ਕਰਕੇ, ਜਿੱਥੋਂ ਰਾਜਵੀਰ ਜਵੰਦੇ ਕਰਕੇ ਜਾਣਿਆ ਜਾਂਦਾ ਸੀ, ਇੱਕ ਪੰਜਾਬ ਦਾ ਬੜਾ ਨਾਮੀ ਕਲਾਕਾਰ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਸੀ। ਇਸ ਕਰਕੇ ਇਹ ਸ਼ਹਿਰ ਜਿਹੜਾ ਚਰਚਾ ਦੇ ਵਿੱਚ ਆਇਆ ਸੀ। ਜਿੱਥੋਂ ਜਿੱਥੇ ਆਪਾਂ ਗੱਲ ਕੀਤੀ ਜਾਵੇ ਰਾਜਨੀਤੀ ਦੀ, ਰਾਜਨੀਤੀ ਦੇ ਵਿੱਚ ਵੀ ਆਮ ਆਦਮੀ ਪਾਰਟੀ ਲਗਾਤਾਰ ਜਗਰਾਵਾਂ ਤੋਂ ਦੋ ਵਾਰ ਜਿਹੜੀ ਜਿਹੜੀ ਜਗਰਾਵਾਂ ਦੀ ਐਮਐਲਏ ਦੀ ਸੀਟ ਜਿੱਤ ਚੁੱਕੇ ਬੀਬੀ ਜਿਹੜੇ ਜਗਰਾਵਾਂ ਤੋਂ ਮਾਣੂਕੇ ਆ, ਉਹਨਾਂ ਨੂੰ ਚੁਣੌਤੀਆਂ ਦਾ ਸਾਹਮਣਾ ਕਰਨਾ ਪਵੇਗਾ।